ਗੰਨੇ ਦੀ ਫਸਲ ਖੇਤੀ ਵਿਭਿੰਨਤਾ ਵਿੱਚ ਅਹਿਮ ਭੂਮਿਕਾ ਨਿਭਾਉਂਦੀ ਹੈ: ਵਿਧਾਇਕ ਐਡਵੋਕੇਟ ਅਮਰਪਾਲ ਸਿੰਘ। ਕਿਸਾਨ ਗੰਨੇ ਦੀ ਫਸਲ ਨੂੰ ਅਪਣਾ ਕੇ ਚੋਖਾ ਮੁਨਾਫ਼ਾ ਕਮਾ ਸਕਦੇ ਹਨ: ਡਾਕਟਰ ਅਮਰੀਕ ਸਿੰਘ, ਮੁੱਖ ਖੇਤੀਬਾੜੀ ਅਫ਼ਸਰ। ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਗੰਨੇ ਦੀ ਕਟਾਈ ਕਰਨ ਵਾਲੀ ਮਸ਼ੀਨ ਦੀ ਖਰੀਦ ਕਰਨ ਤੇ ਦਿੱਤੀ ਜਾ ਰਹੀ 50% ਸਬਸਿਡੀ। ਦਿਨੋਂ ਦਿਨ ਵੱਧ ਰਹੀ ਮਜ਼ਦੂਰਾਂ ਦੀ ਘਾਟ ਦੀ ਸਮੱਸਿਆ ਦੇ ਹੱਲ ਲਈ ਗੰਨੇ ਦੀ ਖੇਤੀ ਦਾ ਮਸ਼ੀਨੀਕਰਨ ਕਰਨ ਦੇ ਮੰਤਵ ਨਾਲ ਬਲਾਕ ਸ੍ਰੀ ਹਰਗੋਬਿੰਦਪੁਰ ਸਾਹਿਬ ਦੇ ਗੰਨਾ ਉਤਪਾਦਕ ਕਿਸਾਨ ਭੁਪਿੰਦਰ ਸਿੰਘ ਅਤੇ ਸੱਤ ਹੋਰ ਕਿਸਾਨਾਂ ਵੱਲੋਂ ਸਮੂਹ ਬਣਾ ਕੇ ਗੰਨੇ ਦੀ ਕਟਾਈ ਕਰਨ ਵਾਲੀ ਮਸ਼ੀਨ ਦੀ ਖਰੀਦ ਕੀਤੀ ਗਈ, ਜਿਸ ਤੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਸਮੈਮ ਸਕੀਮ ਤਹਿਤ 50% ਸਬਸਿਡੀ ਦਿੱਤੀ ਗਈ ਹੈ। ਇਸ ਮਸ਼ੀਨ ਦੀ ਭੌਤਿਕੀ ਵੈਰੀਫਿਕੇਸ਼ਨ ਖੇਤੀਬਾੜੀ ਅਧਿਕਾਰੀਆਂ ਵੱਲੋਂ ਹਲਕਾ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਦੀ ਹਾਜ਼ਰੀ ਵਿੱਚ ਕੀਤੀ ਗਈ। ਇਸ ਮੌਕੇ ਮੁੱਖ ਖੇਤੀਬਾੜੀ ਅਫ਼ਸਰ ਗੁਰਦਾਸਪੁਰ doctor Amrik Singh, doctor Shahbaz Singh Cheema, doctor Parambir Singh Kahlon block ਖੇਤੀਬਾੜੀ ਅਫ਼ਸਰ ਵੀ ਮੌਜੂਦ ਸਨ। ਇਸ ਮੌਕੇ ਕਿਸਾਨ ਜਾਗਰੂਕਤਾ ਕੈਂਪ ਵੀ ਲਗਾਇਆ ਗਿਆ। ਇਸ ਮੌਕੇ ਕਿਸਾਨਾਂ ਨੂੰ ਸੰਬੋਧਨ ਕਰਦਿਆਂ ਵਿਧਾਇਕ ਐਡਵੋਕੇਟ ਅਮਰਪਾਲ ਸਿੰਘ ਕਿਸ਼ਨਕੋਟ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਦੀ ਭਲਾਈ ਲਈ ਕਈ ਕਾਰਜ ਕੀਤੇ ਜਾ ਰਹੇ ਹਨ। ਉਹਨਾਂ ਦੱਸਿਆ ਕਿ ਨੌਜਵਾਨਾਂ ਨੂੰ ਬਾਹਰਲੇ ਮੁਲਕਾਂ ਨੂੰ ਪ੍ਰਵਾਸ ਕਰਨ ਦੀ ਬਜਾਏ ਖੇਤੀ ਸਹਾਇਕ ਕਿੱਤੇ ਅਪਣਾ ਕੇ ਆਪਣਾ ਕਾਰੋਬਾਰ ਕਰਨ ਚਾਹੀਦਾ ਹੈ। ਉਹਨਾਂ ਕਿਹਾ ਕਿ ਗੰਨੇ ਦੀ ਬਿਜਾਈ ਤੋਂ ਲੈ ਕੇ ਕਟਾਈ ਤੱਕ ਵਰਤੀਆਂ ਜਾਣ ਵਾਲੀਆਂ ਨਵੀਆਂ ਤਕਨੀਕਾਂ ਬਾਰੇ ਕਿਸਾਨਾਂ ਨੂੰ ਜਾਣੂ ਕਰਵਾਉਣ ਲਈ ਖੇਤੀ ਅਧਿਕਾਰੀਆਂ ਵੱਲੋਂ ਸਮੇਂ-ਸਮੇਂ ਤੇ ਕਿਸਾਨ ਜਾਗਰੂਕਤਾ ਕੈਂਪ ਲਗਾਏ ਜਾਂਦੇ ਹਨ, ਜੋ ਇੱਕ ਸ਼ਲਾਘਾਯੋਗ ਉਪਰਾਲਾ ਹੈ। ਉਹਨਾਂ ਅੱਗੇ ਕਿਹਾ, ਗੰਨੇ ਦੀ ਫਸਲ ਖੇਤੀ ਵਿਭਿੰਨਤਾ ਵਿੱਚ ਅਹਿਮ ਭੂਮਿਕਾ ਨਿਭਾਉਂਦੀ ਹੈ, ਜਿਸ ਨਾਲ ਕਿਸਾਨ ਦੀ ਆਮਦਨ ਵਧਣ ਦੇ ਨਾਲ-ਨਾਲ ਕੁਦਰਤੀ ਸਰੋਤਾਂ ਦੀ ਸੰਭਾਲ ਵੀ ਹੁੰਦੀ ਹੈ। ਉਹਨਾਂ ਕਿਸਾਨਾਂ ਨੂੰ ਖੇਤੀ ਮਾਹਿਰਾਂ ਨਾਲ ਲਗਾਤਾਰ ਸੰਪਰਕ ਬਣਾਉਣ ਦੀ ਅਪੀਲ ਕੀਤੀ। ਉਹਨਾਂ ਵੱਲੋਂ ਸਮੈਮ ਸਕੀਮ ਦੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਸਬਸਿਡੀ ਤੇ ਮੁਹੱਈਆ ਕਰਵਾਈ ਗਈ ਗੰਨਾ ਕੱਟਣ ਵਾਲੀ ਮਸ਼ੀਨ ਕਿਸਾਨ ਭੁਪਿੰਦਰ ਸਿੰਘ ਅਤੇ ਉਹਨਾਂ ਦੇ ਸਮੂਹ ਨੂੰ ਭੇਂਟ ਕੀਤੀ ਅਤੇ ਯਕੀਨ ਦਿਵਾਇਆ ਕਿ ਇਸ ਮਸ਼ੀਨ ਉੱਪਰ ਕਿਸਾਨ ਨੂੰ 40% ਦੀ ਸਬਸਿਡੀ ਦਿੱਤੀ ਗਈ, ਜੋ ਕਿ 40.00 ਲੱਖ ਰੁਪਏ ਬਣਦੀ ਹੈ, ਅਗਲੇ ਕੁਝ ਦਿਨਾਂ ਦੌਰਾਨ ਖਾਤੇ ਵਿੱਚ ਪਾ ਦਿੱਤੀ ਜਾਵੇਗੀ। ਮੁੱਖ ਖੇਤੀਬਾੜੀ ਅਫ਼ਸਰ ਡਾਕਟਰ ਅਮਰੀਕ ਸਿੰਘ ਨੇ ਇਸ ਮਸ਼ੀਨ ਦੇ ਲਾਭ ਦੱਸਦੇ ਹੋਏ ਕਿਹਾ ਕਿ ਇਸ ਮਸ਼ੀਨ ਨਾਲ ਗੰਨੇ ਦੀ ਕਟਾਈ ਵਿੱਚ ਮਜ਼ਦੂਰਾਂ ਦੀ ਉਪਲਬਧਤਾ ਦੀ ਸਮੱਸਿਆ ਦਾ ਹੱਲ ਹੋ ਜਾਵੇਗਾ, ਉੱਥੇ ਹੀ ਕਿਸਾਨ ਗੰਨੇ ਦੀ ਕਟਾਈ ਦੇ ਕੰਮ ਤੋਂ ਜਲਦੀ ਵਿਹਲਾ ਹੋ ਕੇ ਕਿਸਾਨੀ ਦੇ ਹੋਰ ਕੰਮਾਂ ਵਿੱਚ ਸਮਾਂ ਦੇ ਸਕਦਾ ਹੈ ਅਤੇ ਗੰਨੇ ਦੀ ਕਟਾਈ ਸਮੇਂ ਸਿਰ ਹੋਣ ਕਰਕੇ ਗੰਨੇ ਦੇ ਝਾੜ ਦਾ ਵੀ ਨੁਕਸਾਨ ਨਹੀਂ ਹੋਵੇਗਾ। ਉਨ੍ਹਾਂ ਕਿਹਾ ਕਿ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਕੀਤੇ ਗਏ ਇਸ ਉਪਰਾਲੇ ਕਰਕੇ ਸਵੈ ਰੋਜ਼ਗਾਰ ਨੂੰ ਵੀ ਹੁਲਾਰਾ ਮਿਲਦਾ ਹੈ। ਇਸ ਸਕੀਮ ਦਾ ਲਾਭ ਲੈ ਕੇ ਕਿਸਾਨ ਕਸਟਮ ਹਾਇਰਿੰਗ ਸੈਂਟਰ ਬਣਾ ਕੇ ਹੋਰਨਾਂ ਕਿਸਾਨਾਂ ਦਾ ਕੰਮ ਕਿਰਾਏ ਤੇ ਕਰ ਸਕਦੇ ਹਨ ਅਤੇ ਮੁਨਾਫਾ ਕਮਾ ਸਕਦੇ ਹਨ। ਉਨ੍ਹਾਂ ਦੱਸਿਆ ਕਿ ਖੇਤੀਬਾੜੀ ਫਸਲੀ ਵਿਭਿੰਨਤਾ ਲਿਆਉਣ ਲਈ ਗੰਨੇ ਦੀ ਫਸਲ ਇੱਕ ਵਧੀਆ ਬਦਲ ਹੋ ਸਕਦਾ ਹੈ ਅਤੇ ਗੰਨੇ ਦੀ ਕਾਸ਼ਤ ਵਿੱਚ ਇਸ ਤਰ੍ਹਾਂ ਦੇ ਮਸ਼ੀਨੀਕਰਨ ਨਾਲ ਇਸ ਫਸਲ ਅਧੀਨ ਰਕਬਾ ਵਧਣ ਦਾ ਅਨੁਮਾਨ ਹੈ, ਜਿਸ ਕਰਕੇ ਕਿਸਾਨ ਇਸ ਫਸਲ ਨੂੰ ਅਪਣਾ ਕੇ ਚੋਖਾ ਮੁਨਾਫਾ ਕਮਾ ਸਕਦੇ ਹਨ। ਇਸ ਤੋਂ ਇਲਾਵਾ ਗੰਨੇ ਦੇ ਕਾਸ਼ਤ ਬਾਰੇ ਗੰਨਾ ਸਲਾਹਕਾਰ ਗੁਰਇਕਬਾਲ ਸਿੰਘ ਵੱਲੋਂ ਵਿਸਥਾਰ ਸਹਿਤ ਜਾਣਕਾਰੀ ਦਿੱਤੀ। ਗੰਨੇ ਦੇ ਮੰਡੀਕਰਨ ਬਾਰੇ GM sugar mill Tiwari ਨੇ ਵੀ ਕਿਸਾਨਾਂ ਨੂੰ ਸੰਬੋਧਿਤ ਕੀਤਾ। ਇਸ ਮੌਕੇ ਤੇ ਡਾਕਟਰ ਦਿਲਰਾਜ ਸਿੰਘ ਨੇ ਪੀਐਮ ਕਿਸਾਨ ਸਮਾਨ ਨਿਧੀ ਯੋਜਨਾ ਬਾਰੇ ਦੱਸਿਆ। ਅਖੀਰ ਵਿੱਚ ਮੁੱਖ ਮਹਿਮਾਨ ਅਤੇ ਆਏ ਕਿਸਾਨਾਂ ਦਾ ਧੰਨਵਾਦ ਡਾਕਟਰ ਸ਼ਾਹਬਾਜ਼ ਸਿੰਘ ਚੀਮਾ ਨੇ ਕੀਤਾ। ਇਸ ਕੈਂਪ ਦੀ ਸਟੇਜ ਸੈਕਟਰੀ ਦੀ ਭੂਮਿਕਾ ਖੇਤੀਬਾੜੀ ਵਿਸਥਾਰ ਅਫਸਰ ਸ੍ਰੀਮਤੀ ਬਲਵਿੰਦਰ ਕੌਰ ਨੇ ਨਿਭਾਈ। ਇਸ ਮੌਕੇ ਬਲਵਿੰਦਰ ਸਿੰਘ ਨਾਭਾ, ਪਰਮਜੀਤ ਸਿੰਘ ਪੰਮਾ ਸੋਢੀ, ਲੰਬੜਦਾਰ ਸੰਦੀਪ ਸਿੰਘ ਬੱਦੋਵਾਲ, ਲੱਕੀ ਚੌਧਰੀਵਾਲ, ਭੁਪਿੰਦਰ ਸਿੰਘ, ਰਾਕੇਸ਼ ਟੈਕਨੀਸ਼ੀਅਨ, SI Gursewak Singh, Sarabjit Singh ATM, Pankaj, Rashid Muhammad, Shubhpreet Singh, Nambardar Sandeep Singh, PE Nav Bhinder, PE Sukhdev Singh Rumi, Honey Deol, Gurpreet Singh Sodhi, ਸਾਬਕਾ ਸਰਪੰਚ ਨਰਿੰਦਰ ਸਿੰਘ ਮਡਿਆਲਾ, ਸੋਸ਼ਲ ਮੀਡੀਆ ਇੰਚਾਰਜ ਅਤੇ ਸਿਆਸੀ ਸਲਾਹਕਾਰ Parambir Singh Rana Ghuman, social media incharge Mukhtar Singh Bohja, sarpanch Massa Singh Bolewal, senior ਆਗੂ ਸੁਖਦੇਵ ਸਿੰਘ ਸੱਖੋਵਾਲ, ਸਰਪੰਚ ਨਿਸ਼ਾਨ ਸਿੰਘ ਮੱਲੀ, ਗੁਰਪਾਲ ਸਿੰਘ ਕਾਕਾ ਊਦਨਵਾਲ, ਪ੍ਰਧਾਨ ਇਕਬਾਲ ਸਿੰਘ ਭੋਮਾ, ਸਰਪੰਚ ਬਲਜੀਤ ਸਿੰਘ ਪੇਜੋਚੱਕ, ਡਾਕਟਰ ਨਰਿੰਦਰ ਸਿੰਘ ਪੇਜੋਚੱਕ, ਪ੍ਰਧਾਨ ਹਰਜਿੰਦਰ ਸਿੰਘ, ਸੂਬਾ ਜੁਆਇੰਟ ਸਕੱਤਰ ਮੈਡਮ ਨੀਲਮ ਘੁਮਾਣ, ਯੂਥ ਆਗੂ ਅੰਮ੍ਰਿਤਪਾਲ ਸਿੰਘ ਸੋਹੀ ਅਤੇ ਰਣਬੀਰ ਸਿੰਘ ਹਾਜ਼ਰ ਸਨ। ਨਿਊਜ਼ 24 ਟੀਵੀ ਚੈਨਲ ਗੁਰਦਾਸਪੁਰ ਤੋਂ ਪੱਤਰਕਾਰ ਡਾਕਟਰ ਨਰਿੰਦਰ ਸਿੰਘ ਘੁਮਾਣ, ਜਗੀਰ ਸਿੰਘ ਮੰਡ ਅਤੇ ਡਾਕਟਰ ਸਰਬਜੀਤ ਸਿੰਘ ਭਿੰਡਰ ਦੀ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਸਰ, ਅੱਜ ਕੈਂਪ ਲੱਗਾ ਆ, ਤੁਸੀਂ ਪਹੁੰਚੇ ਹੋ, ਇਹ ਕਿਸ ਸਬੰਧ ਚ ਕੈਂਪ ਲੱਗਾ ਸੀ?
ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਕਿਸਾਨ ਵੀਰਾਂ ਨੂੰ ਔਰ ਪੂਰੇ ਐਗਰੀਕਲਚਰ ਡਿਪਾਰਟਮੈਂਟ ਨੂੰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਤਿ ਸ਼੍ਰੀ ਅਕਾਲ ਕਹਿੰਦਾ ਔਰ ਇਹਨਾਂ ਦੇ ਚਰਨਾਂ 'ਚ ਮੈਂ ਨਤਮਸਤਕ ਹਾਂ, ਕਿਉਂਕਿ ਇਹ ਜੋ ਕੰਮ ਕਰ ਰਹੇ ਨੇ, ਖਾਸ ਕਰਕੇ ਕਿਸਾਨ ਔਰ ਐਗਰੀਕਲਚਰ ਡਿਪਾਰਟਮੈਂਟ ਬਹੁਤ ਵੱਡਾ ਯੋਗਦਾਨ ਜਿਹੜਾ ਆ ਸਾਡੇ ਕਿਸਾਨੀ ਵਾਸਤੇ ਦੇ ਰਹੇ ਨੇ। ਔਰ ਅੱਜ ਅਸੀਂ ਜੋ ਇੱਥੇ ਪ੍ਰੋਗਰਾਮ ਸੀਗਾ, ਕਿਸਾਨ ਇੱਕ ਕਹਿ ਸਕਦੇ ਹੋ ਕਿ ਕਿਸਾਨਾਂ ਨਾਲ ਇੰਟਰੈਕਟ ਕਰਨ ਦਾ, ਉਹਦੇ ਵਿੱਚ ਅੱਜ ਮੇਨ ਮਕਸਦ ਸਾਡਾ ਸੀ ਜੋ ਸ਼ੂਗਰ ਕੈਨ ਹਾਰਵੈਸਟਿੰਗ ਮਸ਼ੀਨ ਆਈ ਹੈ, ਉਹਦੇ ਵਾਸਤੇ ਜਿਹੜੀ ਉਹਦੀ ਪ੍ਰਮੋਸ਼ਨ ਵਾਸਤੇ, ਕਿਸਾਨਾਂ ਨੂੰ ਦੱਸਣ ਵਾਸਤੇ ਇਹ ਜਿਹੜੀ ਮੀਟਿੰਗ ਸੀ, ਇਹ ਜਿਹੜਾ ਪ੍ਰੋਗਰਾਮ ਰੱਖਿਆ ਗਿਆ ਸੀ। ਇਹ ਜੋ ਮਸ਼ੀਨ ਹੈ, ਇਹ ਬਹੁਤ ਹੀ ਕਹਿ ਸਕਦੇ ਹੋ ਆਉਣ ਵਾਲੇ ਟਾਈਮ ਦੇ ਵਿੱਚ ਕਿਸਾਨਾਂ ਨੂੰ ਜਿਹੜੀ ਸਹੂਲਤ ਆ ਗੰਨੇ ਦੀ ਵਢਾਈ ਵਾਸਤੇ ਦੇ ਰਹੀ ਆ, ਕਿਉਂਕਿ ਇਹਦੀ ਜੋ ਕਪੈਸਿਟੀ ਹੈ ਉਹ ਕਾਫੀ ਹੈ ਔਰ ਸਾਥ ਹੀ ਸਾਥ ਇਹਦੇ ਨਾਲ ਜੋ ਵੀ ਆ ਟਰੋਲੀਜ਼ ਨੇ, ਉਹ ਸਾਰੀਆਂ ਲੱਗੀਆਂ ਹੋਈਆਂ ਨੇ ਔਰ ਇਹ ਟਰੋਲੀਜ਼ ਬਿਲਕੁਲ ਆਪਣੇ ਆਪ ਹੀ ਜੋ ਲੋਡਡ ਕਰੇਗੀ ਇਹ ਮਸ਼ੀਨ। ਔਰ ਇਸ ਮਸ਼ੀਨ ਦੇ ਨਾਲ ਇੱਕ ਕੰਮ ਤਾਂ ਜ਼ਰੂਰ ਹੋਏਗਾ ਕਿ ਜੋ ਇਸ ਤਰ੍ਹਾਂ ਇਸ ਟਾਈਮ ਮਾਰਕੀਟ ਦੇ ਵਿੱਚ ਬਲੈਕਮੇਲਿੰਗ ਚੱਲ ਰਹੀ ਹੈ ਲੇਬਰ ਦੇ ਤੌਰ ਤੇ, ਉਹਨੂੰ ਥੋੜ੍ਹੀ ਠੱਲ੍ਹ ਪਏਗੀ ਆਉਣ ਵਾਲੇ ਟਾਈਮ ਦੇ ਵਿੱਚ।
ਧੰਨਵਾਦ। ਸਰ, ਅੱਜ ਇੱਕ ਨਵੀਂ ਮਸ਼ੀਨਰੀ ਜੋ ਇੱਥੇ ਪਿੱਛੇ ਦਿਖਾਈ ਦੇ ਰਹੀ ਆ, ਇਲਾਕੇ ਵਿੱਚ ਆਈ, ਇਹਦੇ ਕਿੰਨੇ ਕੁ ਬੈਨੀਫਿਟ ਨੇ?
ਦੇਖੋ, ਪੰਜਾਬ ਦੇ ਵਿੱਚ ਤਕਰੀਬਨ 1 ਲੱਖ ਹੈਕਟੇਅਰ ਰਕਬੇ ਦੇ ਵਿੱਚ ਗੰਨੇ ਦੀ ਕਾਸ਼ਤ ਕੀਤੀ ਜਾਂਦੀ ਹੈ।
ਜੀ।
ਜੇਕਰ ਅਸੀਂ ਗੁਰਦਾਸਪੁਰ ਦੀ ਗੱਲ ਕਰੀਏ ਤਾਂ ਤਕਰੀਬਨ 27,000 ਹੈਕਟੇਅਰ ਰਕਬੇ ਦੇ ਵਿੱਚ ਗੰਨੇ ਦੀ ਕਾਸ਼ਤ ਕੀਤੀ ਜਾਂਦੀ ਹੈ ਤੇ ਝੋਨੇ ਕਣਕ ਤੋਂ ਬਾਅਦ ਸਾਡੀ ਤੀਜੀ ਫਸਲ ਜਿਹੜੀ ਆ, ਉਹ ਜਿਹੜੀ ਗੰਨੇ ਦੀ ਫਸਲ ਆ।
ਜੀ।
ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਿਹੜੀ ਲੇਬਰ ਦੀ ਬਹੁਤ ਘਾਟ ਮਹਿਸੂਸ ਕੀਤੀ ਜਾ ਰਹੀ ਹੈ ਤੇ ਉਹਦੇ ਵਿੱਚ ਕਿਸਾਨਾਂ ਨੂੰ ਬਹੁਤ ਸਾਰੀ ਜਿਹੜੀ ਸਮੱਸਿਆ ਆ ਰਹੀ ਹੈ। ਸੋ ਉਸ ਨੂੰ ਮੁੱਖ ਰੱਖਦਿਆਂ ਹੋਇਆਂ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਵੱਲੋਂ ਜਿਹੜੀ ਸ਼ੂਗਰ ਕੇਨ ਹਾਰਵੈਸਟਰ ਜਿਹੜਾ ਵਾ, ਉਹ 50% ਜਿਹੜੀ ਸਬਸਿਡੀ ਤੇ ਆ, ਉਹ ਅੱਜ ਮੁਹੱਈਆ ਕਰਵਾਈ ਗਈ ਆ, ਜਿਹੜੀ ਕਿ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਿਹੜੀ ਲੇਬਰ ਦਾ ਜਿਹੜਾ ਕੋਸਟ ਆ, ਉਹ ਘਟੂਗੀ, ਸਾਡੀ ਜਿਹੜੀ ਖੇਤੀ ਲਾਗਤ ਖਰਚੇ ਘੱਟ ਘੱਟ ਹੋ ਸਕਣਗੇ ਤੇ ਸਾਡੀ ਜਿਹੜੀ ਆਮਦਨ ਜਿਹੜੀ ਆ, ਉਹ ਵੱਧ ਸਕੇਗੀ। ਸੋ ਇਸ ਦਾ ਇੱਕ ਹੋਰ ਫਾਇਦਾ ਹੋਏਗਾ ਕਿ ਸਾਡਾ ਜਿਹੜਾ ਗੰਨੇ ਥੱਲੇ ਏਰੀਆ ਜਿਹੜਾ ਵਾ, ਉਹ ਵੀ ਵਧੂਗਾ। ਸੋ ਇਹ ਸਾਡੇ ਜਿਹੜੇ ਫਾਇਦੇ ਆ, ਇਹਨਾਂ ਨੂੰ ਦੇਖਦੇ ਹੋਇਆਂ ਜਿਹੜੀ ਪੰਜਾਬ ਸਰਕਾਰ ਵੱਲੋਂ ਵੀ ਹੋਰਨਾਂ ਮਸ਼ੀਨਾਂ ਤੇ ਵੀ ਸਬਸਿਡੀ ਦਿੱਤੀ ਜਾ ਰਹੀ, ਖਾਸ ਕਰਕੇ ਪਰਾਲੀ ਨੂੰ ਸੰਭਾਲ ਵਾਸਤੇ ਜਾਂ ਪ੍ਰੋਸੈਸਿੰਗ ਵਾਸਤੇ। ਸੋ ਮੇਰੇ ਸਾਰੇ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਉਹ ਇਸ ਸਕੀਮ ਤੋਂ ਲਾਭ ਲੈਣ ਲਈ ਵੱਧ ਤੋਂ ਵੱਧ ਜਿਹੜਾ ਵਾ ਉਹ ਮਹਿਕਮੇ ਨਾਲ ਰਾਬਤਾ ਕਾਇਮ ਕਰਨ ਤੇ ਜਿਹੜੀ ਸਬਸਿਡੀ ਜਿਹੜੀ ਆ ਉਹ ਆਪਣੀ ਹਾਸਲ ਕਰਨ ਤੇ ਆਪਣੀ ਮਸ਼ੀਨਰੀ ਜਿਹੜੀ ਲੈ ਕੇ ਕਰਨ।
ਇਸ ਮਸ਼ੀਨ ਦਾ ਇੱਕ ਪ੍ਰੋਬਲਮ ਦੱਸ ਰਿਹਾ ਕਿ ਜੋ ਗੰਨਾ ਖੜਾ ਸਿਰਫ ਉਹਦੀ ਕਟਾਈ ਹੁੰਦੀ, ਜੋ ਟੇਢਾ ਮੇਢਾ ਉਹਦੀ ਕਟਾਈ ਨਹੀਂ ਹੁੰਦੀ। ਉਹਦੇ ਵਾਸਤੇ ਤੁਹਾਡੇ ਵੱਲੋਂ ਜ਼ਿਮੀਂਦਾਰਾਂ ਨੂੰ ਕੀ ਮਤਲਬ ਸਲਾਹ ਦਿੱਤੀ ਗਈ ਹੈ?
ਉਹਦੇ ਵਾਸਤੇ ਇਹੀ ਹੈ ਕਿ ਜਿਹੜੀ ਸਾਡੀ ਜਿਹੜੀ ਤਕਨੀਕ ਆ, ਉਹਨੂੰ ਬਿਲਕੁਲ ਖੇਤੀਬਾੜੀ ਦੇ ਵਿਭਾਗ ਜਿਹੜਾ ਸਾਡਾ ਗੰਨਾ ਸੈਕਸ਼ਨ ਆ ਜਾਂ ਗੰਨਾ ਮਿੱਲ ਆ, ਉਹਨਾਂ ਵੱਲੋਂ ਜੋ ਹਦਾਇਤਾਂ ਦਿੱਤੀ ਜਾਂਦੀਆਂ ਨੇ, ਜਿਹੜੀ ਜਿਹੜੀ ਤਕਨੀਕ ਦਿੱਤੀ ਜਾਂਦੀ ਆ, ਚਾਹੇ ਉਹ ਰਿੰਗ ਮੈਥਡ ਆ, ਚਾਹੇ ਉਹ ਵਾਈਡ ਸਪੇਸਿੰਗ ਰੋ ਜਿਹੜੀ ਆ, ਖੁੱਲ੍ਹੀ ਜਗ੍ਹਾ ਤੇ ਬੀਜਣਾ, ਉਹ ਜਿਹੜੀ ਤਕਨੀਕ ਜਿਹੜੀ ਆ ਉਹ ਸਾਨੂੰ ਫਾਲੋ ਕਰਨੀ ਪਏਗੀ, ਅਦਰਵਾਈਜ਼ ਫਿਰ ਜਿਹੜੀ ਆ ਉਹ ਪ੍ਰੋਬਲਮ ਉਹ 'ਚ ਆਏਗੀ। ਸੋ ਮੇਰੀ ਕਿਸਾਨ ਨੂੰ ਦੁਬਾਰਾ ਫਿਰ ਬੇਨਤੀ ਹੈ ਕਿ ਜੋ ਵੀ ਸਾਡੇ ਗੰਨਾ ਮਾਹਰ ਨੇ, ਸਾਡੇ ਕਾਹਲੋਂ ਸਾਹਿਬ ਲਾਗੇ ਨੇ, ਇਹ ਬੜੇ ਵੱਡੇ ਮਾਹਰ ਨੇ ਇਸ ਇਲਾਕੇ ਦੇ ਨੇ। ਸੋ ਇਹਨਾਂ ਦੁਆਰਾ ਜੋ ਗੰਨਾ ਮਿਲ ਦੁਆਰਾ ਜੋ ਵੀ ਤਕਨੀਕ ਦਿੱਤੀ ਜਾਂਦੀ ਹੈ ਉਹਨੂੰ ਫਾਲੋ ਕਰਨ ਤੇ ਇਸ ਖੇਤੀ ਜਿਹੜੀ ਇਸ ਮਸ਼ੀਨ ਦੇ ਲਈ ਲੋੜੀਂਦੀ ਤਕਨੀਕ ਆ ਉਸ ਤਰ੍ਹਾਂ ਹੀ ਬਿਜਾਈ ਕਰਨ, ਤਾਂ ਜੋ ਅਸੀਂ ਇਸ ਮਸ਼ੀਨ ਨੂੰ ਵੱਧ ਤੋਂ ਵੱਧ ਫਾਇਦਾ ਲੈ ਸਕੀਏ।
ਧੰਨਵਾਦ।